ਪੰਜਾਂ ਸ਼ੋਅ ਦੇ ਵਿੱਚੋਂ ਤਿੰਨ ਸ਼ੋਅ ਉਹ ਕੰਟਰੀ 'ਚ ਕੈਂਸਲ ਹੋ ਜਾਣੇ ਸਿਰਫ ਟਿਕਟਾਂ ਨਾ ਵਿਕਣ ਕਰਕੇ, ਜਿਹੜੀ ਕੰਟਰੀ 'ਚ ਰਹਿੰਦੇ ਪੰਜਾਬੀ ਨੇ। ਇਹ ਤੋਂ ਸਮਝਣਾ ਚਾਹੀਦਾ ਮਾਨ ਸਾਹਿਬ ਨੂੰ ਕਿ ਅੱਜ ਦੀ ਜਨਰੇਸ਼ਨ ਥੋੜੀ ਜਿਹੀ ਕਨਸਰਟ ਦੇ ਵਿੱਚ ਵਾਈਬ ਲੈਣ ਜਾਂਦੀ ਹੈ ਹੋਰ ਹੀ।
रुको जरा, सबर करो।
ਜਿੱਦਾਂ ਜੇ ਟਿਕਟ ਨਹੀਂ ਮਿਲੀ, ਅਗਲੀ ਵਾਰੀ ਆ ਜਾਓ ਯਾਰ, ਅਗਲੀ ਵਾਰ। ਬਾਹਰ ਸ਼ੀਸ਼ੇ ਸ਼ੂਸ਼ੇ ਵੀ ਤੋੜਤੇ, ਸਿਕਿਉਰਿਟੀ ਵਾਲਿਆਂ ਨੂੰ ਵੀ ਧੱਕੇ ਮਾਰੇ। ਤੋ ਇਸ ਕਰਕੇ ਮੈਨੂੰ ਲੱਗਦਾ ਹੁਣ ਗਾ ਨਹੀਂ ਸਕਦੇ। ਹੁਣ ਮੈਂ ਤਾਂ ਕੀ ਕਹਾਂ, ਹੁਣ ਤੁਸੀਂ ਕਹਿ ਦੋ ਤਾਂ ਜ਼ਿਆਦਾ ਵਧੀਆ, ਕਿਉਂਕਿ ਅਸੀਂ ਤਾਂ ਦੋ ਤਿੰਨ ਘੰਟੇ ਲਾ ਕੇ ਜਾਣ ਵਾਲੇ ਹਾਂ। ਹੁਣ ਐ ਤਾਂ ਜਾਂਦੇ ਸਾਡਾ ਤਾਂ ਮਨ ਨਹੀਂ ਕਰਦਾ। ਮਨਾ ਲਓ ਯਾਰ ਕਿਸੇ ਪੈਪ ਉਹ ਸਿਸਟਮ ਸੈੱਟ ਕਰ। ਜੇ ਪੰਜਾਬ ਆਉਂਦਾ ਅਸੀਂ ਮਨਾ ਲੈਣਾ ਸੀ ਯਾਰ।
और अभी तो रुको, क्लाइमैक्स अभी बाकी है।
ਜਿਹੜਾ ਹੁਣ ਸੀਏ ਸੈਂਟਰ ਹੈ, ਉਹ ਬੁੱਕ ਕੀਤਾ ਸੀ।
ਹੂੰ ਹਾਂ, ਆ ਕੈਨੇਡੀ ਵਾਲਾ।
ਕੈਨੇਡੀ ਵਾਲਾ।
ਜੀ ਜੀ।
ਉਹਦੀ ਕਪੈਸਿਟੀ ਜਿਹੜੀ ਹੈਗੀ ਸੀ, ਉਹ ਸਾਰੀ ਪੰਜ ਹਜ਼ਾਰ ਦੀ ਸੀ।
ਓਕੇ।
ਲੋਕ ਬਾਹਰ ਤੀਹ ਤੋਂ ਚਾਲੀ ਹਜ਼ਾਰ ਬੰਦਾ ਆ ਗਿਆ ਸੀ।
ਅੱਛਾ।
ਉਹ ਸ਼ੀਸ਼ੇ ਭੰਨੇ ਸੀ, ਉਹਦੇ ਕਰਕੇ ਸ਼ੋਅ ਵਿੱਚ ਬੰਦ ਕਰਾਉਣਾ ਹੋ ਗਿਆ।
ਹੂੰ
ਹੁਣ ਤਾਂ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਵੀ ਜਿਹੜਾ ਹੁਣ ਸਕੋਸ਼ੀਆ ਸੈਂਟਰ ਕਰਾਇਆ, ਜਿਹੜਾ ਏਅਰ ਕੈਨੇਡਾ ਸੈਂਟਰ ਹੁੰਦਾ ਸੀ, ਉਹ ਤਾਂ ਦਰਸ਼ਕਾਂ ਦੀ ਸਿਫਾਰਸ਼ ਤੇ ਬੁੱਕ ਕੀਤਾ।
ਹੂੰ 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 ਜੀ।